ਆਹ ਦੇਖੋ ਮੈਡਮ, ਲਹਿੰਗੇ ਦਾ ਸਟਾਈਲ ਦੇਖੋ, ਕਿੰਨੇ ਦਾ ਹੋਊਗਾ ਇਹ ਲਹਿੰਗਾ?
ਇਹ ਤਾਂ ਘੱਟੋ ਘੱਟ ਪੰਦਰਾਂ ਹਜ਼ਾਰ ਦਾ ਲੱਗ ਰਿਹਾ।
ਮੈਡਮ ਜੀ, ਪੈਂਤੀ ਸੌ ਰੁਪਏ ਦਾ ਲਹਿੰਗਾ ਵਾ। ਆਹ ਵੈਰਾਈਟੀਆਂ ਦੇਖੋ, ਆਹ ਦੇਖੋ ਰੈੱਡ ਵੈਲਵਟ ਦੇ ਉੱਤੇ ਲਹਿੰਗਾ, ਮਾਰਕੀਟ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਰੇਟ, ਪਰ ਸਾਡਾ ਰੇਟ ਲਿਖ ਕੇ ਲਾਇਆ ਭਾਜੀ, ਦੇਖ ਲਓ ਛਿਹੱਤਰ ਸੌ ਨੜਿਨਵੇਂ ਰੁਪਏ। ਰੈੱਡ ਕਲਰ ਲੈ ਲਓ, ਮਜੰਟਾ ਲੈ ਲਓ, ਚਾਹੇ ਵਾਈਨ ਤੇ ਹੋਰ ਵੀ ਬਹੁਤ ਸ਼ੇਡਾਂ। ਔਰ ਕੱਲੇ ਲਹਿੰਗੇ ਨਹੀਂ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਤੁਸੀਂ ਸੂਟਾਂ ਦੇ ਵਿੱਚ ਵੈਰਾਈਟੀ ਦਿਖਾ ਦਿੰਦਾ ਤੁਹਾਨੂੰ। ਆਹ ਸੂਟ ਜਿਹੜਾ ਬਾਜ਼ਾਰਾਂ ਤੇ ਛੇ ਛੇ ਸੌ ਦਾ, ਅੱਠ ਅੱਠ ਸੌ ਦਾ ਸੂਟ ਵਿਕਦਾ ਨਾ, ਇਹ ਸਿਰਫ ਅਸੀਂ ਸਾਢੇ ਤਿੰਨ ਸੌ ਰੁਪਏ ਦਾ ਦੇ ਦੇਣਾ ਵਾ। ਆਹ ਚੈੱਕ ਕਰੋ, ਜਿਹੜੇ ਸੂਟ ਕਢਾਈ ਵਾਲੇ ਹੈਵੀ ਹੈਵੀ ਸੂਟ ਚੈੱਕ ਕਰੋ ਤੁਸੀਂ, ਕੱਪੜਾ ਵੀ ਵਧੀਆ, ਦੁਪੱਟਾ ਵੀ ਵਧੀਆ। ਬਾਜ਼ਾਰਾਂ ਦੇ ਵਿੱਚ ਰੇਟ ਦੋ ਦੋ ਹਜ਼ਾਰ, ਇੱਥੇ ਪੰਜ ਸੌ ਰੁਪਏ ਦਾ। ਆਹ ਚੱਕੋ ਰੈੱਡ ਸੂਟ, ਰੈੱਡ ਸੂਟ ਭੈਣ ਨੇ ਬਾਅਦ ਦੇ ਵਿੱਚ ਵੀ ਪਾ ਕੇ ਜਾਣੇ ਆ, ਵਿਆਹ ਤੇ ਤਾਂ ਪਾਉਣੇ ਪਾਉਣੇ ਆ, ਬਾਅਦ ਦੇ ਵਿੱਚ ਘਰ ਜਾ ਕੇ ਵੀ ਪਾਉਣੇ ਆ। ਆਹ ਸੂਟ ਜਿਹੜੇ ਚਾਰ ਚਾਰ ਹਜ਼ਾਰ ਬਾਰਾਂ ਸੌ ਪਝੱਤਰ ਦੇ। ਫੁਲਕਾਰੀਆਂ ਚੈੱਕ ਕਰ ਲਓ, ਫੁਲਕਾਰੀਆਂ ਵੀ ਸਾਡੇ ਕੋਲੇ ਹੈਗੀਆਂ। ਜਿਹੜੀ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਦੀ ਫੁਲਕਾਰੀ, ਇੱਥੋਂ ਹਜ਼ਾਰ ਰੁਪਏ 'ਚ ਫੁਲਕਾਰੀ ਮਿਲ ਜਾਂਦੀ ਆ।
ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰੋ, ਵਧੀਆ ਵਧੀਆ ਵੈਰਾਈਟੀ ਲੈ ਕੇ ਜਾਓ। ਜਿਹੜੇ ਸੂਟ ਨੂੰ ਹੱਥ ਪਾਓਗੇ, ਤੁਹਾਨੂੰ ਉਹੀ ਪਸੰਦ ਆਉਂਦਾ ਜਾਏਗਾ।
ਦੇਖੋ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਤੇ ਹੈਗੇ ਹੀ ਆ ਸਾਡੇ ਕੋਲੇ, ਨਾਲ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਗਾਊਨ, ਸਾਰਾ ਕੁਛ ਹੀ ਤੁਸੀਂ ਇੱਥੋਂ ਹੀ ਸਟਿਚ ਕਰਾਉਣੇ ਆ। ਕੁੜਤੇ ਪਜਾਮੇ ਇੱਥੇ ਹੀ, ਕੋਟ ਪੈਂਟ, ਕੋਟ ਪੈਂਟ ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਦਾ, ਇੱਥੋਂ ਉਨੱਤੀ ਸੌ ਪਚਾਨਵੇਂ 'ਚ। ਦੇਖੋ ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਹੈ। ਮੈਡਮ ਬੜਾ ਟੈਨਸ਼ਨ 'ਚ ਲੱਗਦੇ ਹੋ, ਬੜਾ ਚਿਹਰਾ ਉਦਾਸ ਹੈ, ਗੱਲ ਕੀ ਆ?
ਕੀ ਕਰਾਂ ਵੀਰੇ, ਮੇਰੀ ਭੈਣ ਦਾ ਵਿਆਹ ਆ, ਮੈਂ ਉਹਨਾਂ ਦੇ ਵਿਆਹ ਵਾਸਤੇ ਵੈਰਾਈਟੀ ਦੇਖਣੀ ਆ, ਮੈਨੂੰ ਕਿਤੇ ਮਿਲ ਨਹੀਂ ਰਹੀ। ਮੈਂ ਸਾਰੀ ਜਗ੍ਹਾ ਤੋਂ ਘੁੰਮ ਕੇ ਆ ਗਈ ਹਾਂ, ਲੁਧਿਆਣਾ, ਜਲੰਧਰ, ਸਾਰੇ ਪਾਸੇ ਹੋ ਆਈ ਹਾਂ। ਕੀ ਗੱਲ, ਤੁਹਾਡੇ ਕੋਲ ਕੁਝ ਵੈਰਾਈਟੀ ਇੱਦਾਂ ਦੀ ਹੈਗੀ ਹੈ ਜਿਹੜੀ ਮੈਂ ਲੈ ਸਕਾਂ?
ਮੈਡਮ ਜੀ ਤੁਸੀਂ ਸਾਰੇ ਜਗ੍ਹਾ ਘੁੰਮ ਆਏ ਹੋ, ਹੁਣ ਤੁਸੀਂ Matu Shree Dastar Qadian ਆ ਗਏ ਹੋ, ਇੱਥੇ ਤੁਹਾਨੂੰ ਵੈਰਾਈਟੀ ਸਾਰੀ ਹੈਗੀ ਸਾਡੇ ਕੋਲੇ।
ਹਾਂਜੀ,
ਆ ਜਾਓ ਤੁਹਾਨੂੰ ਦਿਖਾਣਾ। ਆਹ ਦੇਖੋ ਮੈਡਮ, ਲਹਿੰਗੇ ਦਾ ਸਟਾਈਲ ਦੇਖੋ, ਕਿੰਨੇ ਦਾ ਹੋਊਗਾ ਇਹ ਲਹਿੰਗਾ?
ਇਹ ਤਾਂ ਘੱਟੋ ਘੱਟ ਪੰਦਰਾਂ ਹਜ਼ਾਰ ਦਾ ਲੱਗ ਰਿਹਾ।
ਮੈਡਮ ਜੀ ਪੈਂਤੀ ਸੌ ਰੁਪਏ ਦਾ ਲਹਿੰਗਾ ਵਾ। ਆਹ ਵੈਰਾਈਟੀਆਂ ਦੇਖੋ, ਆਹ ਦੇਖੋ ਰੈੱਡ ਵੈਲਵਟ ਦੇ ਉੱਤੇ ਲਹਿੰਗਾ, ਮਾਰਕੀਟ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਰੇਟ, ਪਰ ਸਾਡਾ ਰੇਟ ਲਿਖ ਕੇ ਲਾਇਆ ਭਾਜੀ, ਦੇਖ ਲਓ ਛਿਹੱਤਰ ਸੌ ਨੜਿਨਵੇਂ ਰੁਪਏ। ਆਹ ਚੈੱਕ ਕਰੋ ਵੈਡਿੰਗ ਹੈਵੀ ਲਹਿੰਗੇ, ਆਹ ਚੈੱਕ ਕਰੋ ਦਬਕਾ ਵਰਕ ਦੇ ਨਾਲ ਰੈਡੀ ਹੋਏ ਲਹਿੰਗੇ, ਸਾਰੇ Matu Shree Dastar ਅੰਕਲ ਓਮ ਨੇ ਰੈਡੀ ਕਰਵਾਏ ਹੋਏ। ਰੈੱਡ ਕਲਰ ਲੈ ਲਓ, ਮਜੰਟਾ ਲੈ ਲਓ, ਚਾਹੇ ਵਾਈਨ ਤੇ ਹੋਰ ਵੀ ਬਹੁਤ ਸ਼ੇਡਾਂ। ਔਰ ਕੱਲੇ ਲਹਿੰਗੇ ਨਹੀਂ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਤੁਸੀਂ ਸੂਟਾਂ ਦੇ ਵਿੱਚ ਵੈਰਾਈਟੀ ਦਿਖਾ ਦਿੰਦਾ ਤੁਹਾਨੂੰ। ਜਿਹੜੇ ਤੁਸੀਂ ਬਾਜ਼ਾਰ ਘੁੰਮ ਆਏ ਹੋ ਨਾ, ਉਹ ਬਾਜ਼ਾਰਾਂ 'ਚ ਹੁੰਦੀ ਸਰੇਆਮ ਲੁੱਟ।
ਹਾਂਜੀ,
ਆਹ ਚੈੱਕ ਕਰੋ, ਆਹ ਸੂਟ ਜਿਹੜਾ ਬਾਜ਼ਾਰਾਂ ਤੇ ਛੇ ਛੇ ਸੌ ਦਾ, ਅੱਠ ਅੱਠ ਸੌ ਦਾ ਸੂਟ ਵਿਕਦਾ ਨਾ, ਇਹ ਸਿਰਫ ਅਸੀਂ ਸਾਢੇ ਤਿੰਨ ਸੌ ਰੁਪਏ ਦਾ ਦੇ ਦੇਣਾ ਵਾ। ਆਹ ਚੈੱਕ ਕਰੋ, ਜਿਹੜੇ ਸੂਟ ਕਢਾਈ ਵਾਲੇ ਹੈਵੀ ਹੈਵੀ ਸੂਟ ਚੈੱਕ ਕਰੋ ਤੁਸੀਂ, ਕੱਪੜਾ ਵੀ ਵਧੀਆ, ਦੁਪੱਟਾ ਵੀ ਵਧੀਆ। ਬਾਜ਼ਾਰਾਂ ਦੇ ਵਿੱਚ ਰੇਟ ਦੋ ਦੋ ਹਜ਼ਾਰ, ਇੱਥੇ ਪੰਜ ਸੌ ਰੁਪਏ ਦਾ। ਡਿਜ਼ਾਈਨਿੰਗ ਬਹੁਤ ਹੈ, ਵੈਰਾਈਟੀ ਬਹੁਤ ਹੈ। ਮੈਡਮ ਜੀ ਦੇਖ ਕੇ ਵੈਰਾਈਟੀ ਤੁਹਾਡਾ ਹੋ ਗਿਆ ਕਿ ਨਹੀਂ ਹੈਰਾਨ ਹੋ ਗਏ ਕਿ ਨਹੀਂ ਹੈਰਾਨ?
ਮੈਂ ਤਾਂ ਪੂਰੀ ਸ਼ੌਕਡ ਹੋ ਗਈ ਹਾਂ ਵੀਰ ਜੀ।
ਦੇਖੋ ਜੀ, ਆਹ ਚੈੱਕ ਕਰੋ ਨੈਚੁਰਲ ਕਰੇਵ ਦੇ ਸੂਟ, ਚਨੌਣ ਦੇ ਦੁਪੱਟੇ, ਡਿਜ਼ਾਈਨਿੰਗ ਨਵੀਂ ਨਵੀਂ। ਰੇਟ ਜਿਹੜਾ ਬਾਜ਼ਾਰ ਦੇ ਵਿੱਚ ਇਹਦਾ ਸੋਲਾਂ ਸੌ, ਸਤਾਰਾਂ ਸੌ, ਸਾਢੇ ਅੱਠ ਸੌ ਰੁਪਿਆ। ਦਾਜ ਵਰੀ ਵਾਸਤੇ ਤੁਸੀਂ ਲਾਉਣੇ ਆ, ਲੈਣ ਦੇਣ ਵਾਲੇ ਲੈਣੇ ਆ। ਭੂਆ ਤੁਹਾਡੀ ਰੁੱਸ ਜਾਂਦੀ ਹੁੰਦੀ ਸੂਟ ਲੈਣ ਲੱਗੇ, ਹੁਣ ਨਹੀਂ ਰੁੱਸਣ ਦਿੰਦੇ। ਆਹ ਚੱਕੋ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਹਜ਼ਾਰ ਹਜ਼ਾਰ ਰੁਪਏ ਦੇ। ਆਹ ਚੱਕੋ ਰੈੱਡ ਸੂਟ, ਰੈੱਡ ਸੂਟ ਭੈਣ ਨੇ ਬਾਅਦ ਦੇ ਵਿੱਚ ਵੀ ਪਾ ਕੇ ਜਾਣੇ ਆ, ਵਿਆਹ ਤੇ ਤਾਂ ਪਾਉਣੇ ਪਾਉਣੇ ਆ, ਬਾਅਦ ਦੇ ਵਿੱਚ ਘਰ ਜਾ ਕੇ ਵੀ ਪਾਉਣੇ ਆ। ਆਹ ਸੂਟ ਜਿਹੜੇ ਚਾਰ ਚਾਰ ਹਜ਼ਾਰ ਬਾਰਾਂ ਸੌ ਪਝੱਤਰ ਦੇ, ਡਿਜ਼ਾਈਨਿੰਗ ਚੈੱਕ ਕਰੀ ਚੱਲੋ, ਇੱਕ ਤੋਂ ਇੱਕ ਸੂਟ ਲੈਣ ਦੇਣ ਲਾਉਣੇ ਆ, ਭੂਆ ਨੂੰ ਦੇਣੇ ਆ, ਮਾਸੀ ਨੂੰ ਦੇਣੇ ਆ, ਚਾਚੀ ਨੂੰ ਦੇਣੇ ਆ, ਤਾਈ ਨੂੰ ਦੇਣੇ ਆ, ਜਿਨ੍ਹਾਂ ਨੂੰ ਵੀ ਸੂਟ ਦੇਣੇ ਆ। ਡਿਜ਼ਾਈਨਿੰਗ ਬਹੁਤ ਹੈ, ਡਾਰਕ ਲਾਈਟ ਸਾਰੇ ਤਰ੍ਹਾਂ ਦੇ। ਜਿਹੜੀ ਦਾਜ ਵਰੀ ਮੈਡਮ ਜੀ ਵੱਡੇ ਵੱਡੇ ਸ਼ਹਿਰਾਂ ਤੋਂ ਤੁਸੀਂ ਲੱਖ ਲੱਖ ਦੀ ਬਣਾਉਣੇ, ਇੱਥੇ ਪੰਜਾਹ ਹਜ਼ਾਰ ਦੀ ਬਣਨੀ ਆ। ਜਿਹੜੇ ਲਹਿੰਗੇ ਤੁਸੀਂ ਤੀਹ ਤੀਹ ਹਜ਼ਾਰ ਦੇ ਲੈਂਦੇ ਹੋ, ਰੈਂਟ ਜਿਨ੍ਹਾਂ ਦਾ ਪੰਦਰਾਂ ਪੰਦਰਾਂ ਹਜ਼ਾਰ, ਉਹ ਪੰਜ ਹਜ਼ਾਰ, ਸੱਤ ਹਜ਼ਾਰ, ਸਤਾਰਾਂ ਸੌ ਪੰਜਾਹ ਦੇ ਵਿੱਚ ਵੈਡਿੰਗ ਲਹਿੰਗੇ ਸਾਡੇ ਸ਼ੁਰੂ ਹੋ ਜਾਂਦੇ ਆ। ਫੁਲਕਾਰੀਆਂ ਚੈੱਕ ਕਰ ਲਓ, ਫੁਲਕਾਰੀਆਂ ਵੀ ਸਾਡੇ ਕੋਲ ਹੈਗੀਆਂ। ਜਿਹੜੀ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਦੀ ਫੁਲਕਾਰੀ, ਇੱਥੋਂ ਹਜ਼ਾਰ ਰੁਪਏ 'ਚ ਫੁਲਕਾਰੀ ਮਿਲ ਜਾਂਦੀ ਆ। ਡਿਜ਼ਾਈਨ ਹੈਵੀ ਸਾਰੇ ਤਰ੍ਹਾਂ ਕੇ। ਹੁਣ ਮੇਰੀ ਗੱਲ ਸੁਣ ਲਓ, ਇੱਧਰ ਆ ਜਾਓ। ਤੁਸੀਂ ਕਹਿਣਾ ਸਾਡੇ ਐਨ ਆਰ ਆਈ ਰਿਸ਼ਤੇਦਾਰ ਵੀ ਆਉਣਗੇ। ਜਦੋਂ ਐਨ ਆਰ ਆਈ ਰਿਸ਼ਤੇਦਾਰਾਂ ਨੇ ਆਉਣਾ, ਆ ਜਾਓ ਬੈਠੋ ਕੋਲੇ, ਉਹਨਾਂ ਨੇ ਕਹਿਣਾ ਸੂਟ ਲੈਣੇ ਅਸੀਂ ਵਧੀਆ। ਆਹ ਚੈੱਕ ਕਰੋ ਲਖਨਊ ਦੇ ਵਰਕ ਦੇ ਸੂਟ, ਰੈੱਡ ਸੂਟ। ਜਿਹੜੀ ਤੁਹਾਡੀ ਭੈਣ ਦਾ ਹੈਗਾ ਵਿਆਹ, ਉਹਨੂੰ ਇਹ ਰੈੱਡ ਸੂਟ ਲਹਿੰਗਿਆਂ ਤੋਂ ਵੀ ਭਾਰੀ ਸੂਟ ਬਣਾ ਕੇ ਦੇਣਾ। ਚੈੱਕ ਕਰੋ ਡਿਜ਼ਾਈਨਿੰਗ। ਦੇਖੋ ਮੈਡਮ ਜੀ ਦੁਪੱਟੇ ਦੇਖੋ, ਵਾਕਈ ਦੇਖ ਲਈਆਂ ਕਿ ਨਹੀਂ ਕੁਆਲਟੀਆਂ ਤੁਸੀਂ?
ਸਾਰੀਆਂ ਦੇਖ ਲਈਆਂ ਵੀਰ ਜੀ, ਮੈਂ ਤਾਂ ਵਾਕਈ ਹੈਰਾਨ ਹੋ ਗਈ ਹਾਂ, ਮੈਂ ਤਾਂ ਖੁਸ਼ ਹੋ ਗਈ ਇੱਥੇ ਆ ਕੇ, ਇੰਨੀ ਵਧੀਆ ਵੈਰਾਈਟੀ ਦੇਖਣ ਨੂੰ ਮਿਲੀ ਆ। ਮੇਰਾ ਤਾਂ ਦਿਲ ਕਰ ਰਿਹਾ ਮੈਂ ਹੋਰ ਵੈਰਾਈਟੀ ਦੇਖਾਂ, ਹੋਰ ਸੂਟਸ ਦਿਖਾਓ ਮੈਨੂੰ।
ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਵੀਡੀਓ ਦੇਖ ਰਹੀਆਂ ਸਾਰੇ ਹੀ ਆ?
ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰੋ, ਵਧੀਆ ਵਧੀਆ ਵੈਰਾਈਟੀ ਲੈ ਕੇ ਜਾਓ, ਜਿਹੜੇ ਸੂਟ ਨੂੰ ਹੱਥ ਪਾਓਗੇ ਤੁਹਾਨੂੰ ਉਹੀ ਪਸੰਦ ਆਉਂਦਾ ਜਾਏਗਾ।
ਦੇਖੋ ਜੀ ਡਿਜ਼ਾਈਨਿੰਗ ਚੈੱਕ ਕਰੀ ਚੱਲੋ। ਵਾਕਈ ਤੁਸੀਂ ਗੱਲ ਕਹਿਤੀ ਆ, Matu Shree Dastar ਅੰਕਲ ਓਮ ਤੇ ਐਵੇਂ ਨਹੀਂ ਮੇਲੇ ਲੱਗੇ, ਕਿਸੇ ਗੱਲ ਤੋਂ ਲੱਗੇ ਆ। ਜੇ ਅਸੀਂ ਤੁਹਾਨੂੰ ਖੁਸ਼ ਕਰ ਸਕਦੇ ਆ ਸਾਰੇ ਪੰਜਾਬ ਦੀਆਂ ਭੈਣਾਂ ਨੂੰ ਆ ਵਿਆਹ ਤੇ ਜਿਹੜੀਆਂ ਟੈਨਸ਼ਨ ਲੈ ਕੇ ਬੈਠੀਆਂ, ਹਾਂਜੀ ਭੈਣਾਂ ਹੁਣ ਟੈਨਸ਼ਨ ਨਾ ਲਓ, ਹੁਣ ਨਾ ਲਹਿੰਗੇ ਦੀ ਟੈਨਸ਼ਨ ਲਓ, ਨਾ ਤੁਸੀਂ ਲਓ ਮਾਸੀ ਦੀ ਟੈਨਸ਼ਨ, ਨਾ ਟੈਨਸ਼ਨ ਲਓ ਭੂਆ ਦੀ, ਸਾਰੀਆਂ ਹੀ ਖੁਸ਼ ਕਰ ਦੇਣੀਆਂ। ਵੈਰਾਈਟੀਆਂ ਦੇਖੀ ਚੱਲੋ, ਇੱਕ ਤੋਂ ਇੱਕ ਜਾਲ ਦੇ ਭਾਰੇ ਭਾਰੇ ਹੈਵੀ ਹੈਵੀ ਦੁਪੱਟੇ ਚੈੱਕ ਕਰੀ ਚਲੋ। ਸੂਟ ਇੱਕ ਤੋਂ ਇੱਕ designer suits ਨਵੀਆਂ। ਦੇਖੋ ਜੀ ਬੁਟੀਕ ਦੀਆਂ ਆਈਟਮਾਂ ਆਪ ਰੈਡੀ ਕਰਕੇ ਚੀਜ਼ਾਂ ਦੇ ਰਹੇ ਆ। ਹੁਣ ਤੁਸੀਂ ਕਿਤੇ ਹੋਰ ਨਹੀਂ ਜਾਣਾ, ਟਾਂਡਾ, ਦਸੂਹਾ, ਮੁਕੇਰੀਆਂ, ਮੋਹਾਲੀ, ਚੰਡੀਗੜ੍ਹ, ਦਿੱਲੀ, ਮੈਂ ਕਹਿੰਦਾ ਸਾਰੀਆਂ ਹੀ ਭੁੱਲ ਜਾਓਗੇ। ਹੁਣ ਤੁਸੀਂ ਆਉਣਾ ਸਿਰਫ Qadian, Qadian ਆਉਣਾ ਬੁੱਟਰ ਰੋਡ ਤੇ। ਦੇਖੋ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਤੇ ਹੈਗੇ ਹੀ ਆ ਸਾਡੇ ਕੋਲੇ, ਨਾਲ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਗਾਊਨ, ਸਾਰਾ ਕੁਛ ਹੀ ਪੂਰਾ ਹੀ। ਦੇਖੋ ਫੈਮਿਲੀ ਕੰਪਲੀਟ ਸ਼ੋਰੂਮ ਹੈ ਜੀ। ਤੁਸੀਂ ਆਪਦੇ ਭੈਣ ਭਰਾਵਾਂ ਵਾਸਤੇ ਸ਼ਾਪਿੰਗ ਕਰਨੀ ਆ ਜਾਓ, ਕੋਟ ਪੈਂਟ ਬਣਾਉਣੇ ਆ, ਸ਼ੇਰਵਾਨੀਆਂ, ਗਾਊਨ, ਤੁਸੀਂ ਮੁੰਡੇ ਵਾਲਿਆਂ ਨੂੰ ਵੀ ਕਹਿ ਦਿਓ ਹੁਣ ਵੀ ਤੁਸੀਂ Qadian ਹੀ ਆ ਜਾਓ, ਹੁਣ ਇਕੱਠੇ ਬੈਠ ਕੇ ਸਾਰਾ ਪਰਿਵਾਰ ਸ਼ਾਪਿੰਗ ਕਰੋ ਜੀ।
Thank you ਵੀਰ ਜੀ, ਇੰਨੀ ਵਧ- ਇੰਨੀ ਵਧੀਆ ਵੈਰਾਈਟੀ ਦਿਖਾਉਣ ਵਾਸਤੇ। ਮੇਰਾ ਮਨ ਖੁਸ਼ ਹੋ ਗਿਆ ਇੱਥੇ ਆ ਕੇ। ਮੈਂ ਹੋਰ ਲੋਕਾਂ ਨੂੰ ਦੱਸਾਂਗੀ ਤੇ ਨਾਲੇ ਸਾਰਿਆਂ ਨੂੰ ਲੈ ਕੇ ਆਉਂਗੀ। ਮੇਰੀ ਭੈਣ ਦੀ ਵੀ ਮੈਰਿਜ ਆ ਅੱਗੋਂ, ਭੂਆ ਦੀ ਕੁੜੀ ਦੀ ਵੀ ਮੈਰਿਜ ਆ, ਸਾਰਿਆਂ ਨੂੰ ਮੈਂ ਇੱਥੇ ਲੈ ਕੇ ਆਉਂਗੀ ਤੇ ਹੁਣ ਕੱਪੜੇ ਸਾ- ਅਸੀਂ ਸਾਰੇ ਇੱਥੋਂ ਹੀ ਲੈ ਕੇ ਜਾਣੇ ਆ।
ਬਿਲਕੁਲ ਜੀ। ਦੇਖੋ ਜੀ ਰੱਖੜੀ ਤੇ ਵੀ ਬਹੁਤ ਭਾਰੀਆਂ ਆਫਰਾਂ ਲੱਗ ਗਈਆਂ, ਹਰ ਇੱਕ ਚੀਜ਼ ਤੇ ਇੱਥੇ ਆਫਰ ਲੱਗ ਚੁੱਕੀ ਹੈ। ਚਾਰ ਦਿਨਾਂ ਦੀ ਸੇਲ ਵੀ ਚੱਲ ਰਹੀ ਹੈ, ਇਸ ਤੋਂ ਬਾਅਦ ਵੀ ਹੋਰ ਵੀ ਬਹੁਤ ਸੇਲਾਂ ਚੱਲਣੀਆਂ। ਹੁਣ ਛੇਤੀ ਛੇਤੀ ਆ ਜਾਓ, ਟਾਈਮ ਵੇਸਟ ਨਾ ਕਰੋ। ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਦਿੱਲੀ ਜਾਣ ਤੇ ਟਾਈਮ ਵੇਸਟ ਨਾ ਕਰੋ, ਬੁੱਟਰ ਰੋਡ Qadian ਆ ਜਾਓ। ਕੈਮਰਾਮੈਨ ਓਮ ਦੇ ਨਾਲ ਸੰਦੀਪ ਸਿੰਘ।